ਵੀ ਕਿਸ ਤਰੀਕੇ ਨਾਲ ਕਿ ਅਖੌਤੀ ਸਮਾਜ ਸੇਵੀ ਬਣਿਆ ਹੋਇਆ Mandeep Singh Manna ਜਦੋਂ ਆਪਣਾ ਵਿਰੋਧ ਵੇਖਦਾ ਤੇ ਕਿਤਨਾ ਬੁਖਲਾ ਜਾਂਦਾ ਆ। ਮੈਂ ਜਿਹੜੀ ਗੱਲ ਕਰ ਰਿਹਾ ਸੀਗਾ ਕਿ B R T S ਜਿਹੜੀ ਸਾਡੇ ਸ਼ਹਿਰ ਦੇ ਵਿੱਚ ਬੰਦ ਪਈ ਹੈ ਕਾਫੀ ਲੰਬੇ ਸਮੇਂ ਤੋਂ, ਸਾਨੂੰ ਇਸ ਗੱਲ ਦਾ ਦੁੱਖ ਆ ਤੇ ਸਾਡੇ ਹੀ ਭੈਣ ਭਰਾ ਜਿਹੜੇ ਬੇਰੋਜ਼ਗਾਰ ਹੋ ਗਏ ਨੇ ਉਹਨੂੰ ਬੰਦ ਹੋਣ ਦੇ ਕਰਕੇ ਉਹਨਾਂ ਨੂੰ ਰੋਜ਼ਗਾਰ ਮਿਲਣਾ ਚਾਹੀਦਾ ਤੇ B R T S ਦੁਬਾਰਾ ਚਾਲੂ ਕਰਕੇ ਸਾਡੇ ਸ਼ਹਿਰ ਨੂੰ ਇਸ ਚੀਜ਼ ਦਾ ਸੁੱਖ ਮਿਲਣਾ ਚਾਹੀਦਾ। ਇਹਦੇ ਤੋਂ ਕੋਈ ਸ਼ੰਕਾ ਨਹੀਂ। ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗਾ ਕਿ ਇਹਦੇ ਬਾਰੇ ਵਿਚਾਰ ਕਰਕੇ ਦੇਖਿਆ ਜਾਵੇ ਵੀ ਕਿਸ ਤਰੀਕੇ ਨਾਲ ਇਹ ਕੰਮ ਜਿਹੜਾ ਪ੍ਰੋਫਿਟੇਬਲ ਹੋ ਕੇ ਇਹਨੂੰ ਚਾਲੂ ਕੀਤਾ ਜਾ ਸਕਦਾ। ਪਰ ਮੇਰਾ ਸਵਾਲ ਇਹ ਆ ਕਿ ਉਹਦੇ ਪਿੱਛੇ ਮਨਦੀਪ ਸਿੰਘ ਮੰਨੇ ਦੀ ਮਨਸ਼ਾ ਕੀ ਹੈ? ਮਨਸ਼ਾ ਕੇਵਲ ਠੱਗੀ ਠੋਰੀ ਜੋ ਪਹਿਲਾਂ ਚੱਲਦੀ ਰਹੀ ਹੈ। ਹੁਣ ਇਸ਼ੂ ਕੀ ਹੈ ਵੀ ਅੰਮ੍ਰਿਤਸਰ ਕਾਰਪੋਰੇਸ਼ਨ ਤੇ ਟਰਸਟ ਦੇ ਕੁਝ ਟੈਂਡਰ ਪੈਂਡਿੰਗ 'ਚ ਨੇ, ਕੁਝ ਵਰਕ ਆਰਡਰ ਪੈਂਡਿੰਗ ਦੇ ਵਿੱਚ ਨੇ ਜਿਹੜੇ ਜਾਰੀ ਨਹੀਂ ਕੀਤੇ ਜਾ ਰਹੇ। ਹੁਣ ਅੰਮ੍ਰਿਤਸਰ ਦੇ ਜਿਹੜੇ B R T S ਦੇ EMPLOYEE ਜਿਹੜੇ ਬੇਰੋਜ਼ਗਾਰ ਨੇ ਵਿਚਾਰੇ, ਉਹਨਾਂ ਦੇ ਪਰਿਵਾਰਾਂ ਨੂੰ ਨਾਲ ਲੈ ਕੇ ਕਿਵੇਂ ਉਹਨਾਂ ਦਾ ਇਸਤੇਮਾਲ ਕੀਤਾ ਜਾਂਦਾ, ਕਿ ਉਹਨਾਂ ਦੇ ਪਰਿਵਾਰਾਂ ਨੂੰ ਲੈ ਕੇ ਕਮਿਸ਼ਨਰ ਕਾਰਪੋਰੇਸ਼ਨ ਨੂੰ ਮਿਲਿਆ ਜਾਂਦਾ। ਕਿਉਂ ਮਿਲਿਆ ਜਾਂਦਾ ਕਿ ਅੱਜ ਮੈਮੋਰੈਂਡਮ ਦੇ ਕੇ ਚੱਲੇ ਆ ਤੇ ਆ ਆ ਮੇਰੇ ਟੈਂਡਰ ਕੱਢ ਦਿਓ, ਨਹੀਂ ਤੇ ਇਹਨਾਂ ਦੇ ਸਿਰ ਉੱਤੇ ਤੁਹਾਡੇ ਤੇ ਪ੍ਰੈਸ਼ਰ ਬਣਾ ਕੇ ਤੁਹਾਡੀ ਸਰਕਾਰ ਦੀ ਵੀ ਭੰਡੀ ਕਰੂੰਗਾ, ਗਾਂਹ ਚੋਣ ਆ ਰਹੀ ਹੈ, ਤੇ ਇਹਦੇ ਬਾਹਰ ਧਰਨਾ ਵੀ ਲਾਉਂਗਾ, ਕਿਉਂਕਿ ਅਸੀਂ ਪੁਰਾਣੇ ਨਾਲ ਰਹੇ, ਇਹ ਕੁਝ ਚੱਲਦਾ ਰਿਹਾ। ਮੇਰੀ ਉਹਨਾਂ B R T S ਦੇ ਮੁਲਾਜ਼ਮਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਗਲਤ ਹੱਥਾਂ ਦੇ ਵਿੱਚ ਆ ਗਏ ਹੋ। E M C ਜਦੋਂ ਕਾਂਡ ਵਾਪਰਿਆ ਸੀਗਾ ਹਸਪਤਾਲ ਦਾ, ਕਿੰਨੀ ਦੁਨੀਆ ਇਹਦੇ ਮਗਰ ਤੁਰੀ ਸੀ, ਉਹਨਾਂ ਦਾ ਕੀ ਬਣਿਆ? ਜਿਹੜੇ ਪੁਰਾਣੇ ਇਨਸੀਡੈਂਟ ਇਹ ਚੁੱਕਦਾ ਆ, ਉੱਤੇ ਕਾਰਵਾਈ ਕਿਹੜੀ ਹੁੰਦੀ ਹੈ? ਇਹ ਕੇਵਲ ਲੋਕਾਂ ਨੂੰ ਤੇ ਸਾਡੇ ਸਮਾਜ ਨੂੰ ਵਰਤ ਕੇ ਇਹਦਾ ਆਪਣਾ ਜਿਹੜਾ ਬਲੈਕਮੇਲਿੰਗ ਦਾ ਸਿਸਟਮ ਚੱਲਿਆ ਹੋਇਆ ਉਹ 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 ਚੱਲ ਰਿਹਾ। ਇਹ ਕਹਿੰਦਾ ਕਾਰਪੋਰੇਸ਼ਨ ਗਲਤ ਹੈ, ਕਾਰਪੋਰੇਸ਼ਨ ਨੇ ਉਹਨੂੰ ਬੰਦ ਕੀਤਾ ਕਿਉਂਕਿ ਘਾਟੇ ਦਾ ਸੌਦਾ ਸੀਗਾ। ਇਹਦੇ ਆਪਣੇ ਘਰ ਦੇ ਬਾਹਰ ਜਿਹੜੀ ਢਾਈ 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 ਸੌ ਗੱਜ ਦੀ ਜਿਹੜੀ ਗ੍ਰੀਨ ਬੈਲਟ ਆ, ਦੇਖੋ ਉੱਥੇ ਗੁਰਦੁਆਰਾ ਸਾਹਿਬ ਆ ਛੇਵੀਂ ਪਾਤਸ਼ਾਹੀ, ਸਾਰੇ ਲੋਕ ਉੱਥੇ ਮੱਥਾ ਟੇਕਣ ਜਾਂਦੇ ਨੇ, ਬੜੇ ਬੜੇ ਵੱਡੇ ਪ੍ਰੋਗਰਾਮ ਜਿਹੜੇ ਆ ਵਿਆਹ ਸ਼ਾਦੀਆਂ ਦੇ ਭੋਗਾਂ ਦੇ ਉੱਥੇ ਹੁੰਦੇ ਨੇ, ਉੱਥੇ ਪਾਰਕਿੰਗ ਦੀ ਦਿੱਕਤ ਹੈ। ਉਹ ਤੇ ਇਹਨੇ ਘਰ ਮ- ਮਲਿਆ ਹੋਇਆ ਅੱਗੇ ਜਗ੍ਹਾ ਉਹਨੂੰ ਬੜਾ ਵਧੀਆ ਤਰੀਕੇ ਨਾਲ। ਤੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਨਿਊ ਅੰਮ੍ਰਿਤਸਰ ਦੇ ਵਿੱਚ ਸਾਡੀ ਕਾਰਪੋਰੇਸ਼ਨ ਆ ਤੇ ਟਰਸਟ ਆ, ਉਹ ਕਾਰਵਾਈ ਕਰਦੀ, ਲੋਕਾਂ ਦੀ ਗ੍ਰੀਨ ਬੈਲਟਾਂ ਤੋੜੀਆਂ ਜਾਂਦੀਆਂ, ਉੱਥੇ ਲੋਕੀ ਰੋਂਦੇ ਨੇ। ਪਰ ਇੱਥੇ ਇਹੋ ਜਿਹਾ ਕੀ ਹੋਇਆ ਵੀ ਇਹਦੀ ਗ੍ਰੀਨ ਬੈਲਟ ਤੋੜਨ ਦੀ ਕੋਈ ਹਿੰਮਤ ਨਹੀਂ ਕਰਦਾ? ਕਿ ਇਹ ਅਫਸਰ ਇਹ ਤੋਂ ਡਰਦੇ ਨੇ? ਕਿ ਇਹ ਰਲੀ ਮਿਲੀ ਚੱਲਦੀ ਹੈ? ਅਗਲੀ ਗੱਲ, ਜਦੋਂ ਮਨਦੀਪ ਸਿੰਘ ਮੈਂ ਉੱਥੇ ਜਾਂਦਾ ਆ, ਮੈਂ ਆਪਣੀ ਗੱਲ ਰੱਖਦਾ ਤੇ ਇਹਦੇ ਸਾਥੀ ਮੈਨੂੰ ਉੱਥੇ ਵੇਖ ਲੈਂਦੇ ਨੇ।
ਬਬਲੂ ਜੀ, ਇੱਕ ਗੱਲ ਪੁੱਛਣੀ ਸੀ ਤੁਹਾਨੂੰ, ਤੁਸੀਂ ਅੱਜ ਪਹੁੰਚੇ ਹੋ ਕਾਰਪੋਰੇਸ਼ਨ ਦੇ ਦਫ਼ਤਰ, ਪ੍ਰੀ ਪਲਾਨ ਸੀ ਤੁਹਾਡਾ ਵੀ Mandeep Singh Manna ਪਹੁੰਚ ਰਿਹਾ ਤੇ ਮੈਂ ਵੀ ਉੱਥੇ ਜਾ ਕੇ ਇਹ ਗੱਲ ਚੁੱਕਣੀ?
ਜੀ ਜੀ ਬਿਲਕੁਲ ਜੀ, ਮੈਂ ਇਹ ਬਿਲਕੁਲ ਇੱਕ ਵਾਰੀ ਮੈਂ ਪੂਰਾ ਬਰੀਫ ਕਰਦਾ, ਉਸ ਤੋਂ ਬਾਅਦ ਤੁਹਾਡੇ ਸਾਰਿਆਂ ਦੇ ਕੁਐਸਚਨ ਲੈ ਲੂੰਗਾ। ਜਦੋਂ ਮੈਂ ਕਾਰਪੋਰੇਸ਼ਨ ਦਫ਼ਤਰ ਪਹੁੰਚਦਾ ਆ ਤੇ ਇਹਦੇ ਨਾਲ ਤਿੰਨ ਸਾਥੀ ਸੀਗੇ, ਤਿੰਨ ਸਾਥੀ, ਚੌਥਾ ਇਹ, ਪੰਜਵਾਂ ਡਰਾਈਵਰ ਤੇ ਬਾਕੀ ਸਿਕਿਉਰਿਟੀ ਗਾਰਡ ਸੀਗੇ, ਗਨਮੈਨ ਸੀਗੇ। ਤੇ ਇਹਦਾ ਇੱਕ ਸਾਥੀ ਮੇਰੇ ਵੱਲ ਵੇਖ ਕੇ ਉਸੇ ਵੇਲੇ ਫੋਨ ਘੁਮਾਉਣੇ ਸ਼ੁਰੂ ਕਰ ਦਿੰਦਾ ਕਿ ਬਬਲੂ ਆ ਗਿਆ ਆ ਤੇ ਸਾਨੂੰ ਬੰਦੇ ਚਾਹੀਦੇ ਆ। ਉਹ ਉੱਥੇ ਪਾਲੇ ਹੋਏ ਗੁੰਡੇ ਉੱਥੇ ਬੁਲਾਉਂਦੇ ਨੇ ਤੇ ਉਹ ਉੱਥੇ ਖਲੋ ਜਾਂਦੇ ਨੇ। ਮੈਨੂੰ ਪਤਾ ਸੀਗਾ ਵੀ ਇਹ ਚੀਜ਼ਾਂ ਹੋਣੀਆਂ, ਪਰ ਮੈਂ ਡਰ ਲਾਹ ਕੇ ਤੁਰਿਆ ਹੋਇਆ। ਤੇ ਉਹ ਜਦੋਂ ਸਾਰਾ ਮੈਂ ਦੇਖ ਲੈਂਦਾ ਵਾਂ, ਜਦੋਂ ਮੀਡੀਆ ਨੂੰ ਸੰਬੋਧਨ ਕਰ ਰਿਹਾ ਹੁੰਦਾ Mandeep Manna, ਤੇ ਮੈਂ ਮੀਡੀਆ ਵਾਲਿਆਂ ਨੂੰ ਬੇਨਤੀ ਕਰਦਾ ਕਿ ਜਦੋਂ ਇਹਨੂੰ ਸੁਣ ਲਓਗੇ ਤੇ ਮੇਰੀ ਗੱਲ ਵੀ ਸੁਣ ਲਿਓ, ਤਾਂ ਕਿ B R T S ਵਾਲੇ EMPLOYEES ਨੂੰ ਵੀ ਸਮਝ ਆ ਜਾਏ ਵੀ ਤੁਹਾਨੂੰ ਵਰਤ ਕਿੱਥੇ ਰਿਹਾ।
ਫਿਰ ਉਹਦੇ ਬਾਅਦ ਜਦੋਂ ਇਹ ਮੈਂ ਬੋਲਣ ਲੱਗਦਾ ਆ ਤੇ Mandeep Singh Manna ਆਪਣੇ ਇੱਕ ਸਾਥੀ ਨੂੰ ਇਸ਼ਾਰਾ ਕਰਦਾ ਆ ਵੀ ਇਹਦੇ ਗਲ ਪੈ ਜਾਓ। ਉਹ ਜਿਹੜਾ ਸਾਥੀ ਹੈ, ਉਹ ਆਪ ਤੇ ਉਹਦੇ ਜਿਹੜੇ ਬੁਲਾਏ ਹੋਏ ਗੁੰਡੇ, ਉਹ ਮੇਰੇ ਤੇ ਅਟੈਕ ਕਰਦੇ ਨੇ, ਜਾਨਲੇਵਾ ਹਮਲਾ ਕਰਦੇ, ਮੈਨੂੰ ਮਾਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਜਿਹੜੇ ਉਹ ਸਾਡੇ ਮਾਣਯੋਗ ਕਮਿਸ਼ਨਰ ਕਾਰਪੋਰੇਸ਼ਨ ਨੇ, ਉਹਨਾਂ ਦੇ ਜਿਹੜੇ ਸਿਕਿਉਰਿਟੀ ਗਾਰਡ ਨੇ, ਉਹ ਇਕੱਠੇ ਹੋ ਕੇ ਮੇਰਾ ਬਚਾਅ ਕਰਦੇ ਨੇ, ਮੇਰਾ ਉੱਥੋਂ ਬਚਾਅ ਹੁੰਦਾ। ਉਹ ਕਿਤੇ ਕਿਸੇ ਕਮਰੇ 'ਚ ਮੈਨੂੰ ਬਿਠਾਉਂਦੇ ਨੇ ਵੀ ਜਿੰਨੀ ਦੇਰ ਉਹ ਜਾਂਦੇ ਨਹੀਂ, ਤੁਸੀਂ ਇੱਥੇ ਵੇਟ ਕਰੋ, ਉਹ ਮੇਰਾ ਬਚਾਅ ਹੋ ਜਾਂਦਾ। ਮੈਂ ਮੰਨਾ ਜੀ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਇਹ ਨਵਜੋਤ ਸਿੰਘ ਸਿੱਧੂ ਬਾਰੇ, ਬਿਕਰਮ ਮਜੀਠੀਆ ਬਾਰੇ, ਸੁਖਬੀਰ ਬਾਦਲ ਬਾਰੇ, ਕੈਪਟਨ ਅਮਰਿੰਦਰ ਸਿੰਘ ਬਾਰੇ ਉਹਨਾਂ ਦੀ ਸਰਕਾਰਾਂ ਦੇ ਵਿੱਚ ਹੀ ਬੋਲਦਾ ਸੀਗਾ, ਤੇ ਕੀ ਕਿਸੇ ਨੇ ਇਹਦੇ ਤੇ ਅਟੈਕ ਕੀਤਾ? ਕਿ ਇੰਨੀ ਬੁਖਲਾਹਟ ਮੇਰੇ ਕੋਲ, ਮੈਂ ਤੇ ਇੱਕ ਆਮ ਜਿਹਾ ਨੌਜਵਾਨ, ਇੱਕ ਆਮ ਜਿਹੇ ਘਰ ਦਾ ਬੰਦਾ ਆ, ਤੇ ਮੇਰੀ ਗੱਲ ਤੇ ਇੰਨੀ ਚੁੱਭ ਗਈ ਕਿ ਜਾਨੋਂ ਮਰਵਾਨ ਤੱਕ ਆ ਗਏ, ਆਪਾਂ ਅਟੈਕ ਕਰਨ ਤੱਕ ਆ ਗਏ। ਇਹ ਰਾਈਟ ਟੂ ਸਪੀਚ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ, ਤੇ ਸਾਡਾ ਰਾਈਟ ਆ ਕਿ ਅਸੀਂ ਜਿੱਥੇ ਚਾਹੀਏ ਆਪਣੀ ਗੱਲ ਰੱਖ ਸਕਦੇ ਹਾਂ ਤੇ ਠੋਕ ਕੇ ਰੱਖਾਂਗੇ। ਹੁਣ ਇਹ ਰਾਈਟ ਟੂ ਸਪੀਚ ਦੇ ਵਿੱਚ ਆਉਂਦਾ, ਅਸੀਂ ਬੋਲਾਂਗੇ, ਆਪਣੀ ਗੱਲ ਰੱਖਾਂਗੇ, ਤੇ ਇਸ ਤਰ੍ਹਾਂ ਮੰਨਾ ਜੀ ਗੱਲਾਂ ਦਬਾਉਣ ਨਾਲ ਇਹ ਦੱਬੀਆਂ ਜਾਂਦੀਆਂ। ਮੇਰੀ ਸਰਕਾਰ ਨੂੰ ਵੀ ਬੇਨਤੀ ਆ ਕਿ ਜਦੋਂ ਕੋਈ ਬੰਦਾ ਠੱਗ ਤਗੜਾ ਹੋਵੇ ਨਾ, ਉਹਦੀ ਸਪੀਡ ਹੁੰਦੀ ਚਾਲੀ ਦੀ, ਤੇ ਜਦੋਂ ਉਹਨੂੰ ਛੇ ਗਨਮੈਨ ਦੇ ਦਈਏ ਨਾ, ਉਹਨਾਂ ਦੀ ਵੀ ਚਾਲੀ ਚਾਲੀ ਦੀ ਸਪੀਡ ਨਾਲ ਜੋੜ ਲੈਂਦਾ। ਛੇ ਚੌਕਾ ਚੌਵੀ, ਦੋ ਸੌ ਚਾਲੀ ਤੇ ਚਾਲੀ ਮਿਲਾ ਕੇ ਦੋ ਸੌ ਅੱਸੀ ਦੀ ਇਹਦੀ ਸਪੀਡ ਹੋ ਗਈ ਜਿੱਦਣ ਦੀ ਸਿਕਿਉਰਿਟੀ ਦਿੱਤੀ। ਹੁਣ ਇਹ ਪਹਿਲਾਂ ਚਾਲੀ ਦੀ ਸਪੀਡ ਤੇ ਠੱਗੀ ਮਾਰਦਾ ਸੀ, ਹੁਣ ਦੋ ਸੌ ਅੱਸੀ ਦੀ ਸਪੀਡ ਤੇ ਠੱਗੀ ਮਾਰਦਾ, ਕਿਉਂਕਿ ਬੰਦਾ ਉਹ ਭਲਾ ਮਾਨਸ ਜਿਹਾ ਲੱਗਦਾ, ਜਿੰਨਾ ਮਰਜ਼ੀ ਕੰਜਰ ਹੋਵੇ, ਪਰ ਜਦੋਂ ਉਹ ਨਾਲ ਸਿਕਿਉਰਿਟੀ ਗਾਰਡ ਚੱਲਦੇ ਆ, ਉਹ ਲੋਕਾਂ ਨੂੰ ਲੱਗਦਾ ਕੋਈ ਤਗੜਾ ਹੀ ਲੀਡਰ ਹੋਣਾ ਵਾ, ਤੇ ਇਹ ਜਿੰਨੀ ਮਰਜ਼ੀ ਫੜ ਮਾਰੀ ਜਾਵੇ। ਇੱਕ ਦਿਨ ਮੈਂ ਸੀਪੀ ਸਾਹਿਬ ਕੋ ਆ ਗਿਆ, ਨਾਲ ਗੱਲ ਸੁਣਨ ਵਾਲੀ ਆ। ਮੈਂ ਆ ਗਿਆ ਤੇ ਮੈਨੂੰ ਨਾਲ ਲੈ ਗਿਆ ਅੰਦਰ, ਤੇ ਸੀਪੀ ਸਾਹਿਬ ਉਦੋਂ ਦਫ਼ਤਰ ਦੂਸਰੇ ਪਾਸੇ ਸੀਗਾ, ਤੇ ਮੈਨੂੰ ਸੀ ਸੀਪੀ ਸਾਹਿਬ ਨੂੰ ਅੰਦਰ ਜਾ ਕੇ ਕਹਿੰਦਾ, ਸਰ ਦੇਖੋ, ਤੁਸੀਂ ਇੰਨੇ ਇਮਾਨਦਾਰ ਅਫਸਰ, ਤੁਸੀਂ ਐਡੇ ਵਧੀਆ ਬੰਦੇ, ਤੁਹਾਡੇ ਰਾਜ ਦੇ ਵਿੱਚ ਇਹ ਕੁਝ ਹੋ ਰਿਹਾ, ਮੈਨੂੰ ਇਹ ਚੀਜ਼ਾਂ ਨਹੀਂ ਚੰਗੀਆਂ ਲੱਗੀਆਂ ਸਰ, ਮੈਨੂੰ ਉਮੀਦ ਹੈ ਤੁਸੀਂ ਕਾਰਵਾਈ ਕਰੋਗੇ। ਮੈਂ ਕਿਹਾ ਠੀਕ ਹੈ ਜੀ। ਸੀਪੀ ਸਾਹਿਬ ਨੇ ਸੁਣੀ, ਬਾਹਰ ਆਇਆ, ਬਾਹਰ ਚਾਰ ਪੰਜ ਬੰਦੇ ਖੜੇ ਸੀਗੇ ਉਹਦੇ, ਤੇ ਜਾ ਕੇ ਉਹਨਾਂ ਨੂੰ ਉਹਨਾਂ ਨੂੰ ਮੇਰੇ ਸਾਹਮਣੇ ਕਹਿੰਦਾ, ਮੈਂ ਜਾ ਕੇ ਸੀਪੀ ਨੂੰ ਮਤਲਬ ਠੋਕਤਾ। ਮੈਂ ਕਿਹਾ ਇਹ ਕੀ ਚੱਕਰ? ਕਹਿੰਦਾ ਮੈਂ ਬੜਾ ਡਰਾਇਆ ਉਹਨੂੰ ਵੀ ਆਹ ਜਿਹੜੀ ਕਾਰਵਾਈ ਕਰ, ਤੇ ਸੀਪੀ ਤਰਲੇ ਲੈਂਦਾ ਫਿਰਦਾ ਸੀ। ਨਾਲ ਹੀ ਕਹੇ ਦੱਸ ਬਬਲੂ, ਤੈਨੂੰ ਬਬਲੂ ਕੀ ਕਵੇ, ਮੈਂ ਤੂੰ ਝੂਠ ਬੋਲਦਾ, ਮੈਂ ਬਾਹਰ ਆ ਕੇ।
ਤੁਸੀਂ ਨਾਲ ਹੀ ਰਹੇ ਹੋ।
ਇਹ ਤੇ ਇਹਦੇ ਹਾਲਾਤ ਨੇ। ਹੁਣ ਆ ਗਈ ਗੱਲ ਕਿ ਜਿਹੜੇ ਇਹਦੇ ਨਾਲ ਸਿਕਿਉਰਿਟੀ ਆ, ਸਿਕਿਉਰਿਟੀ ਕਰਕੇ ਸਪੀਡ ਠੱਗੀ ਦੀ ਵਾਹਵਾ ਚੱਲ ਰਹੀ ਆ। ਜਿਹੜੇ ਪੁਲਿਸ ਵਾਲੇ ਨਾਲ ਇਹਦੇ ਚੱਲਦੇ ਨੇ, ਉਹਨਾਂ ਦੇ ਬੁਰੇ ਹਾਲਾਤ ਨੇ, ਉਹਨਾਂ ਦੇ ਕਦੀ ਨਬਜ ਫੜ ਕੇ ਦੇਖਿਓ, ਰੋਟੀ ਪਾਣੀ ਤੋਂ ਆਤਰ ਨੇ, ਇਹਦੇ ਨਾਲ ਕਿਤੇ ਜਾਂਦੇ ਨੇ। ਇੱਕ ਦਿਨ ਕੀ ਹੋਇਆ, ਚੰਡੀਗੜ੍ਹ ਜਾ ਰਿਹਾ ਸੀਗਾ ਤੇ ਨਾਲ ਦੇ ਵਿਚਾਰੇ ਜਿਹਨੂੰ ਰੋਟੀ ਤੇ ਰਾਹ 'ਚ ਖਾਣੀ ਹੈ ਨਾ, ਜੇ ਤੁਸੀਂ ਖਾਣ ਲੱਗੇ ਹੋ, ਸ਼ਾਹੂਕਾਰ ਹੈ ਨਾ ਵੱਡਾ, ਪੈਸੇ ਬੜੇ ਦਾਨ ਕਰਦਾ ਅੱਜ ਕੱਲ੍ਹ। ਹੁਣ ਇੱਥੋਂ ਹਿਸਾਬ ਲਾ ਦਿਓ ਇਹਦੀ ਦਲੇਰੀ ਦਾ ਕਿ ਉੱਥੋਂ ਇੱਕ ਮੁਲਾਜ਼ਮ ਨੇ ਕਿਹੜੀ ਉਹ ਬਿਰਿਆਨੀ ਆਰਡਰ ਕਰ ਲਈ ਜੀ, ਬਿਰਿਆਨੀ ਕੇ ਨਹੀਂ, ਜੀਰਾ ਰਾਈਸ, ਜੀਰਾ ਰਾਈਸ ਆਰਡਰ ਕਰ ਲਏ। ਜੀਰਾ ਰਾਈਸ ਆਰਡਰ ਕਰਨ ਦੇ ਕਰਕੇ ਉਹਨੂੰ ਰਾਹ 'ਚ ਉਹ ਬੰਗੇ ਲਾਗੋਂ ਬੱਸ ਤੇ ਬਿਠਾ ਕੇ ਉਸ ਮੁਲਾਜ਼ਮ ਨੂੰ ਵਾਪਸ ਭੇਜਿਆ ਗਿਆ। ਸੀਪੀ ਸਾਹਿਬ ਜਾਂਚ ਕਰੋ, ਜੇ ਮੈਂ ਝੂਠਾ ਮੇਰੇ ਤੇ ਪਰਚਾ ਦੇ ਦਿਓ, ਇਹਦੀ ਜਾਂਚ ਆਪਣੇ ਮੁਲਾਜ਼ਮਾਂ ਨੂੰ ਪੁੱਛੋ ਤਾਂ ਸਹੀ ਇਹ ਹੋਇਆ ਕਿ ਨਹੀਂ। ਇਹ ਇੰਨਾ ਦਲੇਰ ਬੰਦਾ ਜੇ। ਅਖੀਰ ਮੈਂ ਜਿਹੜੀ ਸਮਾਪਤੀ ਤੇ ਆਉਣ ਲੱਗਾ, ਬੀ ਆਰ ਟੀ ਐਸ ਦੇ ਸਾਰੇ ਮੁਲਾਜ਼ਮਾਂ ਨੂੰ ਜਿੰਨੇ ਵੀ ਉੱਥੇ ਕੰਮ ਕਰਦੇ ਸੀਗੇ, ਮੇਰੀ ਉਹਨਾਂ ਨਾਲ ਹਮਦਰਦੀ ਹੈ ਤੇ ਮੈਂ ਚਾਹੁੰਦਾ ਆ ਕਿ ਬੀ ਆਰ ਟੀ ਐਸ ਚੱਲਣਾ ਚਾਹੀਦਾ ਸਾਡੇ ਸ਼ਹਿਰ ਨੂੰ, ਇੱਥੋਂ ਮਤਲਬ ਇਹਦਾ ਸੁੱਖ ਮਿਲਣਾ ਚਾਹੀਦਾ। ਇੰਨੇ ਪੈਸੇ ਸਾਡੀ ਸਰਕਾਰ ਨੇ ਸਾਡੇ ਜੇਬਾਂ ਦੇ ਖਰਚੇ ਨੇ, ਚਾਹੇ ਉਹ ਅਕਾਲੀਆਂ ਨੇ ਖਰਚੇ, ਚਾਹੇ ਕਾਂਗਰਸੀਆਂ ਨੇ ਖਰਚੇ, ਇਹ ਚੱਲਣਾ ਚਾਹੀਦਾ ਤੇ ਤਾਂ ਕਿ ਲੋਕਾਂ ਨੂੰ ਇਹਦੀ ਸੁਵਿਧਾ ਮਿਲ ਸਕੇ ਤੇ ਇਹਨੂੰ ਆਪਾਂ ਚਲਾਈਏ ਤੇ ਉਹਦਾ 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 ਫਾਇਦਾ ਹੋਵੇ। ਪਰ ਉਹ ਮੁਲਾਜ਼ਮਾਂ ਨੂੰ ਬੇਨਤੀ ਆ, ਤੁਹਾਡਾ ਮਸਲਾ ਮੈਂ ਤੁਹਾਡੇ ਨਾਲ ਚੱਲੂੰਗਾ ਜਿੱਥੇ ਤੁਸੀਂ ਮੇਰੀ ਜ਼ਰੂਰਤ ਸਮਝਦੇ ਹੋ। ਦੇਖੋ, ਮੇਰੇ ਹੱਥ ਕੋਈ ਤਾਕਤ ਨਹੀਂ, ਪਰ ਮੈਂ ਜਿੰਨੇ ਜੋਗਾ ਹੈਗਾ, ਮੈਨੂੰ ਬਿਠਾਓ ਧਰਨੇ ਤੇ, ਕਿੱਥੇ ਬਿਠਾਉਣਾ, ਕਿੰਨੇ ਦਿਨ ਬਿਠਾਉਣਾ, ਮੈਂ ਬਹਿਨਾ ਤੁਹਾਡੇ ਨਾਲ। ਇਹਨੂੰ ਜਿਹਨੂੰ ਤੁਸੀਂ ਨਾਲ ਲਾਇਆ ਜੇ, ਇਹਨੇ ਤੁਹਾਨੂੰ ਅੰਦਰ ਵੇਚਣਾ ਜੇ, ਅੰਦਰ ਜਾਣਾ ਇਹਨੇ ਤੇ ਇਹਨੇ ਅਫਸਰਾਂ ਨੂੰ ਕਹਿਣਾ ਵਾ ਕਿ ਆਹ ਮੇਰੇ ਕੋਲ ਡੇਢ ਸੌ ਬੰਦਾ ਬੈਕਅਪ 'ਚ ਹੈਗਾ ਜੇ, ਉਦਣ ਮੈਂ ਆਇਆ ਸੀਗਾ ਜਦੋਂ ਝਗੜਾ ਹੋਇਆ, ਤੇ ਆਹ ਡੇਢ ਸੌ ਬੰਦੇ ਨੂੰ ਮੈਂ ਜਿੱਦਣ ਕਹਾਂ ਉਦਣ ਤੁਹਾਡੇ ਬਾਹਰ ਧਰਨਾ ਲਾ ਦੇਣਾ ਜੇ ਇਹਨਾਂ ਨੇ। ਤੇ ਉਹਦੇ ਬਿਹਾਫ ਤੇ ਇਹ ਟੈਂਡਰ ਜਾਰੀ ਕਰਾਉਣਾ ਚਾਹੁੰਦਾ। ਤੇ ਇਹ ਵੀ ਚੈੱਕ ਕਰ ਲਓ, ਜਾਂਚ ਕਰਾਓ ਕਿ ਪਤਾ ਲੱਗੇ ਤੇ ਕਿਹੜੇ ਕਿਹੜੇ ਚਹੇਤੇ ਠੇਕੇਦਾਰ ਨੇ ਜਿਨ੍ਹਾਂ ਦੇ ਨਾਲ ਇਹ ਭਾਈਵਾਲੀ ਤੇ ਠੇਕੇ ਜਿਹੜੇ ਉਹ ਲੈਂਦਾ। ਅੱਜ ਮੈਂ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਤੇ ਮਾਣਯੋਗ ਸੀਐਮ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਆਮ ਜਿਹਾ ਪੰਜਾਬੀ ਆ, ਸ਼ਹੀਦਾਂ ਦੀਆਂ ਕਹਾਣੀਆਂ ਪੜ੍ਹ ਪੜ੍ਹ ਕੇ ਵੱਡੇ ਹੋਏ ਆ ਤੇ ਕਿਸ ਤਰੀਕੇ ਨਾਲ ਉਹਨਾਂ ਦੇਸ਼ ਆਜ਼ਾਦ ਕਰਾਇਆ, ਉਹ ਜਿਹੜੇ ਜਜ਼ਬਾਤੀ ਹੋ ਕੇ ਸਕੂਲਾਂ ਟਾਈਮ ਦੇ ਉੱਤੇ ਜਿਹੜੀਆਂ ਪੜ੍ਹੇ ਆ, ਊਧਮ ਸਿੰਘ ਨੇ ਕਿਵੇਂ ਗੋਲੀ ਮਾਰੀ, ਕਰਤਾਰ ਸਿੰਘ ਸਰਾਭੇ ਸਰਾਭਾ ਜੀ ਕਿਵੇਂ ਛੋਟੀ ਉਮਰ ਦੇ ਸੀ ਸੀਗੇ, ਉਹਨਾਂ ਕਹਾਣੀਆਂ ਤੋਂ ਪ੍ਰੇਰਿਤ ਹੋ ਕੇ ਇੱਕ ਜਜ਼ਬਾ ਲੈ ਕੇ ਨਿਕਲੇ ਆ। ਬੇਸ਼ੱਕ ਪਲੇਟਫਾਰਮ ਕੋਈ ਵੀ ਹੋ ਸਕਦੇ, ਵੱਖ-ਵੱਖ ਪਾਰਟੀਆਂ ਦੇ ਵਿੱਚ ਗਏ ਹੋਵਾਂਗੇ, ਕੰਮ ਕੀਤਾ ਹੋਵੇਗਾ, ਪਰ ਪੰਜਾਬ ਨਾਲ ਕਦੇ ਗੱਦਾਰੀ ਨਹੀਂ ਕੀਤੀ, ਪੰਜਾਬ ਲਈ ਹਮੇਸ਼ਾ ਖੜਦੇ ਰਹੇ ਆ। ਜਿੱਥੇ ਜਿੱਥੇ ਪੰਜਾਬੀ ਮਿਲਦਾ ਬਾਹਰ ਚਾਅ ਚੜ੍ਹ ਜਾਂਦਾ, ਪੰਜਾਬੀਆਂ ਮਾਣ ਨਾਲ ਇਸੇ ਮਿੱਟੀ 'ਚ ਮਰਾਂਗੇ।
ਪਰ ਮੰਨਾ ਜੀ ਵੀ ਕਹਿੰਦੇ ਕਿ ਮੈਂ ਪੰਜਾਬ ਵਾਸਤੇ ਕੰਮ ਕਰ ਰਿਹਾ ਵਾ, ਉਹ ਕਹਿੰਦੇ ਮੈਂ ਕੋਈ ਆਪਣੇ ਪਰਸਨਲ ਹਿੱਤ ਵਾਸਤੇ ਥੋੜ੍ਹੀ ਕਰ ਰਿਹਾ।
ਸਿੰਪਲ ਜਿਹਾ ਮੇਰਾ ਸੌਖਾ ਜਿਹਾ ਸਵਾਲ ਆ। ਦੇਖੋ, ਮੈਂ ਪਿਛਲੇ ਸਮੇਂ ਦੌਰਾਨ ਗਲਤੀ ਕੀਤੀ, ਉਹਦੀ ਮੈਂ ਮਾਫੀ ਵੀ ਕਈ ਵਾਰੀ ਮੰਗ ਚੁੱਕਾ, ਫਿਰ ਮੰਗਦਾ। ਮੰਨਾ ਜੀ ਦਾ ਸੋਰਸ ਆਫ ਇਨਕਮ ਕੀ ਜੇ ਤੁਹਾਨੂੰ ਵੀ ਮੈਨੂੰ ਵੀ ਦੱਸੋ, ਪੰਜਾਬ ਦੇ ਹਰ ਨੌਜਵਾਨ ਨੂੰ ਦੱਸੀਏ ਤੇ ਰੁਪਈਆ ਸੌ ਕਰੋੜ ਕਿਤਨਾ ਇਕੱਠਾ ਕਰੀਦਾ ਛੇ ਸਾਲ ਦੇ ਵਿੱਚ।
ਬਬਲੂ ਜੀ, ਤੁਸੀਂ ਵੀ ਸਭ ਤੋਂ ਨਾਲ ਰਹੇ ਹੋ।
ਨਹੀਂ, ਪਰ ਫਿਰ ਵੀ ਦੱਸੋ ਕਾਰਨ ਕੀ ਆ? ਉਹ ਤੇ ਕਹਿੰਦੇ ਮੈਂ ਚੰਗੇ ਕੰਮ ਕਰ ਰਿਹਾ।
ਬਲੈਕਮੇਲਿੰਗ ਬਲੈਕਮੇਲਿੰਗ ਕਰਕੇ, ਠੇਕੇਦਾਰੀ ਕਰਕੇ, ਇਹ ਜਿਹੜਾ ਤੁਹਾਨੂੰ ਸਿਸਟਮ ਦੱਸਿਆ ਵੀ ਜਿਵੇਂ ਇਸ ਤਰ੍ਹਾਂ ਵਰਤਣਾ ਲੋਕਾਂ ਨੂੰ, ਜਿਵੇਂ ਈ ਐਮ ਸੀ ਦੇ ਉਹ ਧਰਨਾ ਲਾ ਲਿਆ, ਮੁੜ ਕੇ ਲੋਕੀ ਨਾਲ ਨਾਲ ਤੇ ਮੁੜ ਕੇ ਉਹਨਾਂ ਸੈਟਿੰਗ ਕਰ ਲਈ। ਅੱਗੇ ਆ ਜਾਓ, ਇਹ ਪਿੱਛੇ ਜਿਹੇ ਇੱਕ ਹੋਟਲ ਹੈਗਾ ਸਾਡੇ ਰੇਲਵੇ ਸਟੇਸ਼ਨ ਦੇ ਸਾਹਮਣੇ, ਉਹ ਪਿੱਛੇ ਘਰ ਡਿੱਗ ਪਏ, ਬੜੇ ਬੜੇ ਲੋਕ ਵਿਚਾਰੇ ਤੰਗ ਉੱਥੇ, ਤੇ ਉਹਨਾਂ ਨੇ ਇਹਨੂੰ ਚੁਣਿਆ ਅੱਗੇ ਲਾ ਕੇ।
ਹੂੰ
ਤੇ ਜਿਹੜਾ ਹੋਟਲ ਦਾ ਮਾਲਕ ਸੀਗਾ, ਉਹਨਾਂ ਇਹ ਗਣ ਤੋਂ ਪਹਿਲਾਂ ਕਰ ਆਇਆ ਕਿ ਤੇਰਾ ਮੈਂ ਤੇਰਾ ਮੈਂ ਰਾਜੀਨਾਮਾ ਕਰਾ ਦੂੰਗਾ, ਤੂੰ ਚਿੰਤਾ ਨਾ ਲਾ। ਹੁਣ ਜਿਹੜੇ ਵਿਚਾਰੇ ਪੀੜਤ ਸੀਗੇ ਉਹ ਸੋਚਦੇ ਸੀ ਸਾਡੇ ਵੱਲ ਦਾ ਮੰਨਾ, ਤੇ ਉਹਨੇ ਆਪਣਾ ਪਪਟ ਛੱਡਿਆ ਸੀਗਾ, ਇਹਨੇ ਬਿਠਾ ਕੇ ਉਹਨਾਂ ਦੀ ਸੈਟਿੰਗ ਕਰਕੇ ਆਪਣੀ ਕਮਿਸ਼ਨ ਟੁੱਕੀ ਸੀਗੀ। ਜਿਵੇਂ ਉਹ ਕਰਦੇ ਨਹੀਂ ਅੱਜ ਕੱਲ੍ਹ ਲੈਣ ਦੇਣ ਨਾਲ ਝਗੜਾ ਹੋਵੇ ਤੇ ਉਹ ਕਹਿੰਦੇ ਭਾਈ ਸਾਹਿਬ ਜੋ ਦਵਾਉਂਗਾ ਤਾਂ ਵੀਹ ਪਰਸੈਂਟ ਲਊਂਗਾ, ਤੇ ਜਿੰਨੇ ਲੈਣਾ ਹੁੰਦਾ ਉਹਨੂੰ ਕਹਿੰਦੇ।
ਪਰ ਤੁਹਾਡੇ ਕੋਲ ਇਹਦੇ ਕੋਈ ਪ੍ਰੂਫ ਹੈਗੇ ਜਿਹੜੇ ਤੁਸੀਂ ਇਲਜ਼ਾਮ ਲਾ ਰਹੇ ਹੋ?
ਦੇਖੋ, ਤੁਸੀਂ I T R ਪਿਛਲੀ ਵਾਰੀ ਮੈਂ ਤੁਹਾਨੂੰ ਦਿਖਾਈਆਂ ਸੀਗੀਆਂ, ਗੱਡੀਆਂ ਦੇ ਕਾਗਜ਼ ਦਿਖਾਏ, ਫਿਰ ਉਹ ਚੀਜ਼ ਨੂੰ ਰਿਪੀਟ ਕਰਨਾ ਹੁੰਦਾ ਤੇ ਮੈਂ ਦੁਬਾਰਾ ਪੀਸੀ ਰੱਖ ਲੈਂਦਾ, ਪਰ ਮੈਂ ਇਹਦੇ ਉੱਤੇ ਦੁਬਾਰਾ ਆਊਂਗਾ, ਫਿਰ ਬੈਠਾਂਗੇ। ਜਿਹੜੇ ਲੋਕ ਨਾਲ ਸੀਗੇ, ਕਿੱਥੇ ਕਿੱਥੇ ਨੂੰ ਕੀ ਕੀ ਹੁੰਦਾ ਰਿਹਾ, ਕੀ ਕੀ ਵਾਪਰਦਾ ਰਿਹਾ, ਕਿਹੜੀਆਂ ਕਿਹੜੀਆਂ ਹਰਕਤਾਂ ਕਿਹੜੇ ਕਿਹੜੇ ਦੇਸ਼ਾਂ 'ਚ ਜਾ ਕੇ ਕਰਦਾ ਰਿਹਾ, ਉਹ ਸਕੀਮ ਦੇ ਤਰੀਕੇ ਦੇ ਨਾਲ ਉਹ ਤੁਹਾਨੂੰ ਬੈਠ ਕੇ ਸਮਝਾਵਾਂਗੇ ਵੀ ਕੀ ਹਰ ਚੀਜ਼ ਦਾ ਐਵੀਡੈਂਸ ਦੇਵਾਂਗੇ। ਪੁਰਾਣੇ ਐਵੀਡੈਂਸ ਤੁਹਾਡੇ ਕੋਲ ਨੇ।
ਬਬਲੂ ਜੀ, ਇਹ ਮੰਨਾ ਜੀ ਤੋਂ ਇਲਾਵਾ ਹੋਰ ਤੁਸੀਂ ਕਿਹਦੇ ਕਿਹਦੇ ਖਿਲਾਫ ਦਰਖਾਸਤ ਦਿੱਤੀ ਹੈ ਜੀ?
ਇੱਕ ਮੰਨੇ ਦੇ ਇੱਕ ਇਹਦਾ ਨਾਲ ਮੁੰਡਾ ਹੁੰਦਾ ਜਿਹੜਾ ਉਹ, ਤੇ ਤਿੰਨ ਜਾਣੇ ਅਣਪਛਾਤੇ ਪਾਏ ਆ। ਆਪਾਂ ਇੱਕ ਵਾਰੀ ਇਨਕੁਆਇਰੀ ਚੱਲੇ, ਉਸ ਤੋਂ ਬਾਅਦ ਆਪਾਂ ਜਨਤਕ ਕਰਾਂਗੇ।
ਵੀਡੀਓ ਵਾਇਰਲ ਹੋਈ, ਉਹਦੇ 'ਚ ਸਾਫ਼ ਨਜ਼ਰ ਆ ਰਹੇ ਨੇ ਬੰਦੇ, ਫਿਰ ਵੀ ਤੁਸੀਂ ਕਹਿ ਰਹੇ ਹੋ ਅਣਪਛਾਤਿਆਂ ਦੇ ਖਿਲਾਫ।
ਕਈਆਂ ਦਾ ਨਾਮ ਨਹੀਂ ਮੈਨੂੰ ਯਾਦ ਜੀ, ਕਿਉਂਕਿ ਮੈਂ ਹੁਣ ਜਿਵੇਂ ਤੁਹਾਨੂੰ ਦਿਖਾਊਂਗਾ ਕਿ ਭਾਜੀ ਇਹਦਾ ਨਾਮ ਪਤਾ ਜੇ, ਤੇ ਤੁਸੀਂ ਮੈਨੂੰ ਕਹੋਗੇ ਹਾਂ ਇਹਦਾ ਫਲਾਣਾ ਨਾਮ ਆ, ਫਿਰ ਦੱਸ ਪਾਊਂਗਾ। ਮੈਨੂੰ ਪਛਾਣ ਆ ਬੰਦਿਆਂ ਦੀ, ਮੈਨੂੰ ਮਿਲਦੇ ਰਹੇ ਆ, ਕਈ ਵਾਰੀ ਇਹਦੇ ਨਾਲ ਮਿਲੇ ਨੇ, ਪਰ ਜਿੰਨੀ ਦੇਰ ਤੱਕ ਉਹਨਾਂ ਦਾ ਨਾਮ ਕਿਤੇ ਮੈਂ ਹੁਣ ਗਲਤ ਲੈ ਰਿਹਾ, ਕੱਲ੍ਹ ਨੂੰ ਬੰਦਾ ਕੋਈ ਹੋਰ ਹੋਵੇ ਤੇ ਉਹ ਚੀਜ਼ ਗਲਤ ਹੋ ਜਾਏਗੀ। ਹੋ ਸਕਦਾ ਮੈਂ ਤੁਹਾਨੂੰ ਕਹਾਂ ਭਾਜੀ ਇਹ ਫੋਟੋ ਦੱਸਿਓ, ਤੁਸੀਂ ਜਾਣਦੇ ਇਸ ਬੰਦੇ ਨੂੰ, ਤੁਸੀਂ ਹੋ ਸਕਦਾ ਤੁਸੀਂ ਸਹੀ ਦੱਸ ਦਿਓ ਜੀ।
ਲੇਕਿਨ ਤੁਸੀਂ ਇੱਕ ਚੀਜ਼ ਹੋਰ ਦੱਸੀ ਹੈ ਵੀ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਫੋਨ ਕਰਕੇ ਨੇ ਗੁੰਡੇ ਸੱਦੇ ਨੇ, ਉਹ ਤੁਸੀਂ ਕਨਫਰਮ ਵੀ ਇਹਨੇ ਸੱਦੇ ਨੇ?
ਜੀ ਵੇਖੋ, ਇੱਕ ਚੀਜ਼ ਇਹ ਹੈ, ਜਦੋਂ ਜਾਂਚ ਹੋਣੀ ਆ, ਜੇ ਸਰਕਾਰ ਆਪਣੀ ਆਈ ਤੇ ਆਵੇ ਵੀ ਜਾਂਚ ਕਰਾਈ ਜਾਵੇ, ਤੇ ਤੁਸੀਂ ਇੱਥੇ ਆਪਾਂ ਕਿੰਨੇ ਜਾਣੇ ਇਕੱਠੇ ਹੋਏ ਨੇ ਇਹ ਵੀ ਚੈੱਕ ਹੋ ਜਾਂਦਾ ਵੀ ਇਕੱਠੇ ਮੋਬਾਈਲ ਇਕੱਠੇ ਇਸ ਥਾਂ ਤੇ ਇਕੱਠੇ ਹੋ ਕੇ ਕੀ ਕਰ ਰਹੇ ਸੀਗੇ। ਤੁਸੀਂ ਕਿਹਨੂੰ ਫੋਨ ਕਰੋਗੇ ਇਹ ਵੀ ਚੈੱਕ ਹੋ ਜਾਂਦਾ ਕਿਸ ਨੰਬਰ ਤੇ ਕਰੋਗੇ।
ਨਹੀਂ, ਜੇ ਝੂਠੇ ਪਾਏ ਗਏ ਤੁਸੀਂ ਸਜ਼ਾ ਭੁਗਤਣ ਨੂੰ ਤਿਆਰ ਹੋ ਜੀ?
ਦੇਖੋ, ਮੈਂ ਤੇ ਇੱਥੋਂ ਤੱਕ ਇਹਨੂੰ ਕਹਿਣਾ ਆ ਵੀ ਆਪਾਂ ਇਕੱਠੇ ਡਿਬੇਟ ਕਰਦੇ ਆ ਕਿ ਮੰਨਾ ਸਮਾਜ ਸੇਵੀ ਜਾਂ ਬਲੈਕਮੇਲਰ। ਆਪਾਂ ਡਿਬੇਟ ਕਰਦੇ ਹਾਂ ਕਿਸੇ ਪਲੇਟਫਾਰਮ ਤੇ, ਸਾਰੇ ਪੰਜਾਬ ਦਾ ਮੀਡੀਆ ਸੱਦਦੇ ਹਾਂ, ਬੈਠੇ ਹਾਂ, ਪੰਜਾਬ ਦੇ ਲੋਕ ਫੈਸਲਾ ਕਰਨਗੇ। ਜੇ ਮੈਂ ਕਿਤੇ ਗਲਤ ਪਾਇਆ ਗਿਆ, ਮੈਂ ਸਿਆਸਤ ਵੀ ਛੱਡ ਦੂੰ, ਸਮਾਜ ਦੇ ਵਿੱਚ ਇਤਨਾ ਵਿਚਰਨਾ ਵੀ ਬੰਦ ਕਰ ਦੂੰਗਾ। ਇਹ ਵੀ ਹੋ ਸਕਦਾ ਕਿ ਮੈਂ ਦੇਸ਼ ਛੱਡਣ ਦੀ ਪਲੈਨਿੰਗ ਕਰਾਂ ਕਿ ਦੇਸ਼ ਛੱਡ ਕੇ ਚੱਲ ਜਾਈਏ, ਆਪਣਾ ਬੜਾ ਜਲੂਸ ਨਿਕਲ ਗਿਆ। ਪਰ ਜੇ ਇਹ ਝੂਠਾ ਨਿਕਲਿਆ, ਇਹ ਕੇਵਲ ਮਾਫੀ ਮੰਗ ਲਏ ਪੰਜਾਬ ਦੇ ਅੰਮ੍ਰਿਤਸਰ ਦੇ ਲੋਕਾਂ ਕੋਲ, ਕਿਉਂਕਿ ਮੰਨੇ ਨੂੰ ਪੈਸਾ ਗੁਰੂ ਸਾਹਿਬ ਨੇ ਬੜਾ ਦਿੱਤਾ ਦੋ ਨੰਬਰ ਦਾ, ਕੇਵਲ ਇੱਜ਼ਤ ਦੀ ਕਮੀ ਰਹਿ ਗਈ। ਉਹ ਵੀ ਆਪਾਂ ਅਰਦਾਸ ਕਰਾਂਗੇ ਕਿ ਪਰਮਾਤਮਾ ਇਹਨੂੰ ਸਮੱਤ ਬਖਸ਼ੇ ਤੇ ਕਿਤੇ ਲੋਕਾਂ ਦੇ ਭਲੇ ਵਾਸਤੇ ਆਵੇ। ਇਹ ਜਿਹੜਾ ਦੂਜੇ ਕੁ ਦਿਨ ਪੈਸੇ ਲੈ ਕੇ ਤੁਰ ਪੈਂਦਾ, ਇਹਦੇ ਬਾਰੇ ਆਪਾਂ ਸੰਖੇਪ ਦੇ ਵਿੱਚ ਕਿਸੇ ਨਾਲ ਗੱਲ ਕਰਾਂਗੇ, ਕਿਸੇ ਦਿਨ ਬਹਿ ਕੇ ਗੱਲ ਕਰਾਂਗੇ ਕਿ ਉਹ ਪੈਸਾ ਕਿਤਨਾ ਹੈ, ਕਿਉਂ ਇਹ ਕਿਉਂ ਕੀਤਾ ਜਾਂਦਾ।
ਨਹੀਂ, ਪਰ ਕਿਸੇ ਗਰੀਬ ਦੀ ਮਦਦ ਕਰਨਾ ਪਾਪ ਥੋੜ੍ਹੀ, ਭਾਵੇਂ ਜਿੱਥੋਂ ਮਰਜ਼ੀ ਪੈਸੇ ਲਿਆਣਾ।
ਚੰਗੀ ਗੱਲ, ਬਹੁਤ ਚੰਗੀ ਗੱਲ ਹੈ, ਪਰ ਉਸ ਗਰੀਬ ਦੀ ਆੜ ਦੇ ਵਿੱਚ ਆਪਣੇ ਕਾਲੇ ਗੋਰਖ ਧੰਦੇ ਲੁਕਾਉਣਾ ਪਾਪ ਆ। ਮੈਂ ਅੱਜ ਇੱਥੇ ਕੇਰੀ ਜੇਬ ਦੇ ਵਿੱਚੋਂ ਲੱਖ ਰੁਪਈਆ ਕੱਢ ਲਾਂ ਤੇ ਉੱਥੇ ਦਸ ਹਜ਼ਾਰ ਰੁਪਈਆ ਕਿਸੇ ਨੂੰ ਦੇ ਕੇ ਤੇ ਕਹਾਂ ਵੀ ਮੇਰਾ ਇਹਦਾ ਘਰ ਬਣਾ ਦਈਏ ਤੇ ਆ ਗਰੀਬ ਨੂੰ ਰੋਟੀ ਖਵਾ ਦਈਏ, ਉਹ ਕਿੱਡਾ ਕੁ ਨਿਆਂ ਆ ਜੀ।
ਬਬਲੂ ਜੀ, ਤੁਸੀਂ ਡਿਬੇਟ ਦੀ ਗੱਲ ਕਰ ਰਹੇ ਹੋ, ਤੁਹਾਨੂੰ ਲੱਗਦਾ ਨਹੀਂ ਸੀ ਵੀ ਇਹ ਸਹੀ ਪਲੇਟਫਾਰਮ ਨਹੀਂ ਸੀ ਗੱਲ ਕਰਨ ਦਾ? ਤੁਸੀਂ ਉਹਦੇ ਨਾਲ ਡਿਬੇਟ ਕਰਨ ਵਾਸਤੇ ਉਹਨੂੰ ਕਹਿ ਵੀ ਸਕਦੇ ਸੀ, ਉਹਦੇ ਨਾਲ ਕਿਤੇ ਪਰਸਨਲੀ ਮਿਲ ਕੇ ਵੀ ਗੱਲ ਕਰ ਸਕਦੇ।
ਦੇਖੋ, ਮਨ ਮੈਂ ਉਹਨੂੰ ਪਹਿਲਾਂ ਵੀ ਪਾ ਚੁੱਕਾ ਕਿ ਆਹ ਡਿਬੇਟ ਕਰਦੇ ਹਾਂ, ਆਪਾਂ ਬੈਠ ਕੇ ਗੱਲ ਕਰਦੇ ਹਾਂ। ਹੁਣ ਜਿਹੜਾ ਇੱਥੇ ਡਿਬੇਟ ਦਾ ਵਿਸ਼ਾ ਨਹੀਂ ਸੀ, ਇੱਥੇ ਵਿਸ਼ਾ ਸੀਗਾ ਜਿਹੜੇ ਵਿਚਾਰੇ ਮਾਤੜ ਸਾਥੀ ਗਰੀਬ ਜਿਹੜੇ ਇਹਦੇ ਇਸ਼ਾਰੇ ਤੇ ਆ ਗਏ ਕਿ ਇਹ ਸਾਡਾ ਸਾਨੂੰ ਇਨਸਾਫ ਦਵਾਏਗਾ, ਸਾਡਾ ਬੀ ਆਰ ਟੀ ਐਸ ਦੁਬਾਰਾ ਚਲਵਾਏਗਾ, ਪਰ ਇਹਨੇ ਸੌਦੇਬਾਜ਼ੀ ਕਰਨੀ ਆ। ਮੈਂ ਫਿਰ ਬਾਰ-ਬਾਰ ਕਹਿ ਰਿਹਾ, ਸੌਦੇਬਾਜ਼ੀ ਕਰਨੀ ਇਹਨੇ। ਉਹ ਦਿਖਾ ਕੇ ਉਹਨਾਂ ਦਾ ਉਹਨਾਂ ਦਾ ਮੈਮੋਰੰਡਮ, ਉਹਨਾਂ ਦੀ ਗਿਣਤੀ, ਉਹਨਾਂ ਦਾ ਪਰਿਵਾਰਕ, ਉਹਨਾਂ ਦਾ ਇਮੋਸ਼ਨਲ ਪਨ ਦਿਖਾ ਕੇ ਇਹਨੇ ਉੱਥੋਂ ਪੈਸੇ ਲੈਣੇ ਨੇ ਜੀ।
ਆਖਰੀ ਸਵਾਲ ਹੈ ਜੀ, ਤੁਸੀਂ ਜਿਹੜੀ ਕੰਪਲੇਂਟ ਕੀਤੀ, ਤੁਹਾਨੂੰ ਲੱਗਦਾ ਵੀ ਇੱਥੇ ਕੋਈ ਕਾਰਵਾਈ ਹੋਏਗੀ?
ਕਾਰਵਾਈ ਹੋਏਗੀ। ਇੱਕ ਬੰਨੇ ਤੁਸੀਂ ਉਹਨੂੰ ਇੰਨਾ ਸ਼ਕਤੀਸ਼ਾਲੀ ਕਹਿ ਰਹੇ ਹੋ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਾਫੀ ਪਾਵਰ ਚ, ਲੇਕਿਨ ਦੂਸਰੇ ਪਾਸੇ ਕੰਪਲੇਂਟ ਕਰ ਰਹੇ ਹੋ, ਲੱਗਦਾ ਵੀ ਇਹਦੇ ਬਾਰੇ?
ਦੇਖੋ ਦੇਖੋ ਮੈਨੂੰ ਮੈਂ ਇੱਕ ਬੜਾ ਜ਼ਿੰਮੇਵਾਰ ਨਾਗਰਿਕ ਹਾਂ, ਭਾਰਤੀ ਸੰਵਿਧਾਨ ਦੇ ਵਿੱਚ ਆਸਥਾ ਮੇਰੀ ਤੇ ਆਸ ਹੈ ਕਿ ਸਰਕਾਰ ਇਸ ਆਮ ਜੇ ਪੰਜਾਬੀ ਦੀ ਪੁਕਾਰ ਸੁਣੂਗੀ। ਜੇ ਮੇਰੇ ਨਾਲ ਧੱਕਾ ਹੋਇਆ ਤਾਂ ਜਾਂਚ ਕਰਕੇ ਉੱਤੇ ਕਾਰਵਾਈ ਕੀਤੀ ਜਾਊਗੀ। ਤੇ ਜਿਹੜਾ ਅੱਜ ਤੋਂ ਬਾਅਦ ਇਹ ਰਾਈਟ ਟੂ ਸਪੀਚ ਆ, ਜਿਹੜਾ ਕੋਈ ਵੀ ਆਪਣੀ ਗੱਲ ਰੱਖ ਸਕਦਾ, ਮੰਨੇ ਨੂੰ ਕਹੋ ਵੀ ਇਸ ਤਰ੍ਹਾਂ ਦਬਾਉਣ ਦੇ ਨਾਲ ਨਹੀਂ ਕਿਸੇ ਨੇ ਦੱਬਣਾ। ਇਹ ਜਿੱਥੇ ਅੱਜ ਤੋਂ ਬਾਅਦ ਕੋਈ ਚੀਜ਼ ਕਰਿਆ ਕਰੂਗਾ, ਜਿਵੇਂ ਅੱਜ ਡਿਆ ਸੀ ਬੀ ਆਰ ਟੀ ਐਸ ਨੂੰ ਖਰਾਬ ਕਰਨ, ਹਰ ਥਾਂ ਤੇ ਜਾ ਕੇ ਜਲੂਸ ਕੱਢਾਂਗੇ ਇਹਦਾ। ਅੱਜ ਤੇ ਮੈਂ ਬਿਲਕੁਲ ਜਾਵਾਂਗੇ ਜੀ, ਤੁਹਾਡੇ ਸਾਹਮਣੇ ਜਾਵਾਂਗੇ ਤੇ ਲੋਕਾਂ ਨੂੰ ਦੱਸਾਂਗੇ।
ਨਹੀਂ, ਜਿੱਥੇ ਜਾਣਗੇ ਉੱਥੇ ਜਾਓਗੇ ਤੁਸੀਂ?
ਮਤਲਬ ਖੁੱਲ੍ਹ ਕੇ ਵਿਰੋਧ ਕਰੋਗੇ ਤੁਸੀਂ?
ਖੁੱਲ੍ਹ ਕੇ, ਸ਼ਰੇਆਮ, ਕਿਸੇ ਚੀਜ਼ ਦਾ ਡਰ ਨਹੀਂ, ਠੀਕ ਹੈ ਜੀ। ਭਾਵੇਂ ਮਤਲਬ ਜਿਹਨੂੰ ਪੰਜਾਬੀ 'ਚ ਕਹਿੰਦੇ ਸਿਰ ਤੇ ਕਫਨ ਬਣ ਕੇ ਨਿਕਲੇ ਆ, ਇਹ ਜਿੱਥੇ ਜਾਊਗੇ ਤਾਂ ਜਲੂਸ ਉੱਥੇ ਕੱਢਾਂਗੇ ਠਕਾ ਕੇ।
ਠੀਕ ਹੈ।
ਠੀਕ।